ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਮਾਹਲਾ ਕਲਾਂ ਦੇ ਵਿੱਚ। ਮਾਹਲਾ ਕਲਾਂ ਪਿੰਡ ਜ਼ਿਲ੍ਹੇ ਮੋਗੇ ਦੀ ਬੁੱਕਲ ਦਾ ਨਿੱਘ ਮੰਨਦਾ ਪਿੰਡ ਤੇ ਬਾਘੇ ਪੁਰਾਣੇ ਸ਼ਹਿਰ ਤੋਂ 17-18 ਕਿਲੋਮੀਟਰ ਦੀ ਦੂਰੀ ਤੇ ਤੇ ਬਾਘੇ ਪੁਰਾਣੇ ਤੋਂ ਮੁੱਦਕੀ ਰੋਡ ਦੇ ਉੱਤੇ ਸਥਿਤ ਆ ਮਿੱਤਰੋ। ਇੱਕ ਮੈਂਹ ਵਿਖਾਉਣੀ ਹੈ ਤੁਹਾਨੂੰ। ਮੈਂਹ ਮਿੱਤਰੋ ਅਮਰੀਕਨ ਗਾਵਾਂ ਦੇ ਲੇਵਿਆਂ ਨੂੰ ਮਾਤ ਪਾਉਂਦਾ ਲੇਵਾ ਮੈਂਹ ਦੇ ਥੱਲੇ, ਬੜੇ ਚੰਗੇ ਬਾਡੀ ਸਟਰਕਚਰ ਦੇ ਵਿੱਚ, ਚੰਗੇ ਦੁੱਧ ਦੀ ਮਾਲਕਣ ਕਰਮਾਂ ਵਾਲੀ। ਕਿੰਨੇ ਦਿਨਾਂ ਦੀ ਕੱਚੀ ਆ ਇਹ ਖੜੀ ਹੈ ਮਿੱਤਰੋ ਬਾਈ ਲਾਹੌਰੇ ਦੇ ਕੋਲੇ, ਮਾਲੇ ਵਾਲੇ ਦੇ ਕੋਲੇ। ਆਓ ਕਰੀਏ ਬਾਈ ਲਾਹੌਰੇ ਦੇ ਨਾਲ ਗੱਲਬਾਤ ਸਾਰੀ। ਲਾਹੌਰੇ ਬਾਈ, ਸਤਿ ਸ਼੍ਰੀ ਅਕਾਲ, ਕੀ ਹਾਲ ਆ ਵੱਡੇ ਵੀਰੇ?
ਸਤਿ ਸ਼੍ਰੀ ਅਕਾਲ ਬਾਈ ਜੀ। ਆ ਵਧੀਆ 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 ਬਾਈ, ਵਧੀਆ ਠੀਕ ਠਾਕ ਬਾਈ।
ਸਿਹਤਾਂ ਦੇ ਪਰਿਵਾਰ? ਚਲੋ ਸ਼ੁਕਰ ਆ। ਅੱਛਾ ਲਾਹੌਰੇ ਬਾਈ, ਆਪਣਾ ਘਰ ਤਾਂ ਆ ਗਿਆ ਮਾਲੇ ਵਾਲੀ ਲਿੰਕ ਰੋਡ ਦੇ ਉੱਤੇ ਹੀ ਹਨਾ?
ਹਾਂ ਵੱਡੇ ਹਾਂ ਰੋਡ ਤੋਂ ਬਾਈ।
ਠੀਕ ਹੈ, ਦਾਣਾ ਮੰਡੀ ਵਾਲਾ ਹਨਾ ਜਿਹੜਾ?
ਹਾਂਜੀ ਹਾਂਜੀ ਹਾਂਜੀ।
ਠੀਕ ਆ। ਅੱਛਾ ਗੱਲ ਇਹ ਆ ਵੀਰੇ, ਮੈਂਹ ਆ ਜਿਹੜੀ ਕਿੰਨਵਾਂ ਸੂਆ ਸੂੰਦੀ ਹੈ ਬਾਈ?
ਇਹ ਚੌਥੇ ਸੂਏ ਸੂੰਦੀ ਬਾਈ।
ਚੌਥੇ ਸੂਏ ਸੂੰਦੀ ਆ। ਕਿੰਨੇ ਦਿਨ ਪਏ ਆ ਵੀਰੇ ਲਾਹੌਰੇ ਬਾਈ ਇਹਦੇ ਸੂਏ?
ਇਹ 1 ਤਰੀਕ ਨੂੰ ਦਿਨ ਪੂਰੇ ਆ।
1 ਤਰੀਕ ਨੂੰ ਦਿਨ ਪੂਰੇ ਆ। ਕਿੰਨੇ ਦੁੱਧ ਦੀ ਮਾਲਕਣ ਰਹੀ ਹੋਈ ਆ?
ਇਹ ਬਾਈ 16 ਕਿਲੋ ਦੀ ਮਾਲਕ ਨਾਲ।
16 ਕਿਲੋ ਦੀ ਮਾਲਕਣ।
ਹਾਂ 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 ਬਾਈ, ਹਾਂ ਬਾਈ ਲੈ।
ਥਣ ਤੁਹਾਨੂੰ ਬਹੁਤ ਚੰਗਾ ਲੱਗਾ ਹਨਾ, ਲੇਵਾ ਵੀ ਗਵਾਹੀ ਭਰਦਾ ਕੋਈ ਨਾ ਕੋਈ ਕਰੂਗੀ ਮੈਂਹ ਹਨਾ।
ਹਾਂ ਹਾਂ।
ਅੱਛਾ ਇੱਕ ਗੱਲ ਹੋਰ ਆ, ਸੂਆ ਕਿੰਨਵਾਂ ਸੂੰਦੀ ਆ?
ਚੌਥੇ ਸੂਏ ਸੂੰਦੀ ਬਾਈ।
ਚੌਥੇ ਸੂਏ ਕਲੀਅਰ ਇਹਨੇ ਸੂਣਾ ਵਾ।
ਹਾਂ ਬਾਈ।
ਠੀਕ ਆ ਬਾਈ। ਅੱਛਾ ਕੀ ਰੇਟ ਰਹੂਗਾ ਬਾਈ ਇਹਦਾ ਲਾਹੌਰੇ ਵੀਰੇ?
ਇਹਦਾ 1.25 ਆ ਬਾਈ।
1.25 ਮਾਨਤਾਨ ਵਿੱਚੋਂ ਵੀਰੇ।
ਕਰ ਦਿਆਂਗੇ ਬਾਈ।
ਠੀਕ ਆ ਵੀਰੇ, ਕੱਢੀ ਬਾਹਰੋਂ ਤੋਰੀਂ ਵੀਰੇ, ਮਾੜਾ ਜਿਹਾ ਖੋਲੀ ਇਹਨੂੰ। ਲੈ ਵੀ ਮਿੱਤਰੋ, ਤੁਰਦੀ ਤੁਰਦੀ ਤੁਹਾਨੂੰ ਅਗਵਾਈ ਭਰੂਗੀ ਵੀ ਵਾਕਈ ਮੈਂਹ ਕੋਈ ਚੀਜ਼ ਆ। ਦੇਖੋ ਕਿ ਬਾਡੀ ਸਟਰਕਚਰ ਲੇਵੇ ਵਾਲੇ ਪੱਖ ਤੋਂ ਰਹਿਣ ਰਿਕਾਰਡ ਤੋੜੀ ਫਿਰਦੀ ਹੈ ਕਰਮਾਂ ਵਾਲੀ ਮਿੱਤਰ। ਲਿਆ ਵੀਰੇ ਲਾਹੌਰੇ ਬਾਈ, ਬਹੁਤ ਸੋਹਣੀ ਬਣਦੀ ਤਣਦੀ ਮਿੱਤਰੋ, ਮੂੰਹ ਮੱਥੇ ਲੱਗਦੀ ਮੈਂਹ, ਓਕੇ ਦੀ ਰਿਪੋਰਟ ਹਰ ਪੱਖ ਤੋਂ, ਪੁੜਾ ਪੜਾ ਮੈਂਹ ਦਾ ਬਹੁਤ ਚੱਕਵਾਂ, ਬਰੀਕੀ ਪੈਰਾਂ ਦੀ ਤੋਰ ਤਾਰ ਦੀ ਮੈਂਹ ਬੜੀ ਮਜ਼ਬੂਤ ਆ, ਹੱਡਾਂ ਪੈਰਾਂ ਦੀ ਖੁੱਲੀ ਡੁੱਲੀ ਮੈਂਹ ਆ। ਲੇਵਾ ਬੜਾ ਚੰਗਾ ਥੱਲੇ ਤਿਆਰ ਕੀਤਾ ਹੋਇਆ। ਵੇਖੋ ਕਿ ਮਿੱਤਰੋ, ਹੁਣ ਤੁਹਾਨੂੰ ਜਿਹੜਾ ਲੇਵਾ ਇਹਦਾ ਉਹ ਹੋਰ ਵੀ ਜੱਜਮੈਂਟ ਆ ਜਿਹੜੀ ਕਰਾਊਗਾ ਵੀ ਕੀ ਕਰੂਗੀ ਕਰਮਾਂ ਵਾਲੀ। ਵੇਖੋ ਮਿੱਤਰੋ, ਐਨੂੰ ਕਰੀਏ ਇਹਨੂੰ ਲਾਹੌਰੇ ਵੀਰੇ, ਸੂਲ ਨੂੰ ਟੱਚ ਹਜੇ ਤਾਂ ਲਾਹੌਰੇ ਇਹਨੇ ਹੋਰ ਰਿਕਾਰਡ ਤੋੜ ਦੇਣੇ।
<laughs> ਪੂਰੇ ਪੂਰਾ ਆ ਜੇ।
ਹਾਂ ਬਾਈ ਠੀਕ ਆ ਬਾਈ, ਲਾਹੌਰੇ ਹੈ ਤਾਂ ਚੀਜ਼ ਆ ਨਾ ਫਿਰ।
ਹਾਂ
ਕਿੰਨੇ ਦੀ ਦੇ ਦਈਏ ਲਾਹੌਰੇ ਬਾਈ?
ਬਾਈ, 22 ਦੀ ਦੇ ਦਿਆਂਗੇ, ਲੈਣ ਦੇਣ ਵਾਲਾ ਰੇਟ ਹੀ ਆ ਬਸ।
1.25 ਮੁੱਲ, ਇੱਕ 22 ਦੀ ਦੇ ਦਿਆਂਗੇ, ਇੱਕ 20 ਦੀ ਦੇ ਦਈਏ ਬਸ।
ਹਾਂ
ਤੈਨੂੰ ਨਾ ਹੁਣ 18 ਵੀ ਨਹੀਂ ਕਹਿੰਦਾ ਤੈਨੂੰ ਯਾਰ, ਠੀਕ ਹੈ ਨਾ?
ਚੱਲ ਬਸ ਠੀਕ ਹੈ, ਦੇ ਦੇ। ਠੀਕ ਹੈ, ਦੇ ਦਿਆਂਗੇ ਫਿਰ। ਹਾਂ
ਲੈ ਵੀ ਮਿੱਤਰੋ, ਹੁਣ ਇੱਕ 19 ਵਾਲਾ ਵੀ ਨਾ ਫੋਨ ਲਾਇਆ ਜੇ, ਇਹ ਗੱਲ ਨੋਟ ਰੱਖਿਆ ਜੇ, ਕਿਉਂਕਿ ਆਪਣਾ ਰੇਟ ਪਹਿਲਾਂ ਹੀ ਵੀਡੀਓ ਦੇ ਵਿੱਚ ਖਿੱਚ ਕੇ ਕਰਾਇਆ ਹੁੰਦਾ ਅਗਲੇ ਤੋਂ, ਕਿਉਂਕਿ ਆਪਾਂ ਬਾਹਲੇ ਬੁਲਾ ਨਾਲੇ ਭਰਾਵਾਂ ਨੂੰ ਨਹੀਂ ਰੱਖਦੇ ਹੁੰਦੇ। ਆਹ ਵੇਖੋ ਮਿੱਤਰੋ, ਲੇਵਾ ਕਰਦਾ ਨਾ ਲੈ ਜਾਓ ਲੈ ਜਾਓ ਹਨਾ ਬਾਈ, ਓਕੇ ਦੀ ਰਿਪੋਰਟ ਆ ਹਰ ਪੱਖ ਤੋਂ ਬਾਈ।
ਹਾਂ ਹਾਂ ਜੀ।
ਅੱਛਾ ਲਾਹੌਰੇ ਬਾਈ, ਨੰਬਰ ਕਿੰਨਾ ਵੀਰੇ ਆਪਣਾ?
95924 46742।
ਇੱਕ ਵਾਰੀ ਹੋਰ ਬੋਲ ਦੀਂ ਵੀਰੇ ਜੀ।
95924 46742।
ਠੀਕ ਆ ਵੀ, ਇਸ ਨੰਬਰ ਤੇ ਕਰ ਲਿਓ ਲਾਹੌਰੇ ਵੀਰੇ ਦੇ ਨਾਲ ਤੁਸੀਂ ਗੱਲਬਾਤ ਮਿੱਤਰੋ। ਪਿੰਡ ਮਾਹਲਾ ਕਲਾਂ, ਜ਼ਿਲ੍ਹਾ ਮੋਗਾ।